ਕਰਨ ਨੂੰ ਧੋਣ ਦੇ ਨਾਲ ਮੈਲ ਚਲੀ ਜਾਂਦੀ ਹੈ। ਨਾਨਕ ਬਖਸ਼ੇ ਬਖਸ਼ੀਐ। ਭਾਈ ਜੇ ਗੁਰੂ ਕਿਰਪਾ ਕਰ ਦੇਵੇ, ਥਾਂ ਹੈ ਇੱਕ ਬਖਸ਼ੇ ਜਾਣ ਵਾਲੀ। ਨਾਨਕ ਬਖਸ਼ੇ, ਸਤਿਗੁਰੂ ਜੀ ਕਿਰਪਾ ਕਰਨ ਭਾਈ ਬਖਸ਼ੇ ਜਾਣਗੇ। ਬਖਸ਼ੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਹਨਾਂ ਨੂੰ ਬਖਸ਼ ਦੇਣਾ ਕੀਤਾ ਹੈ। ਸਮਰੱਥ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਬੜ ਗੁਣ ਹੈ। ਸਤਿਗੁਰੂ ਜੀ ਵੱਡੇ ਵੱਡੇ ਪਾਪੀ ਹਾਂ, ਹੁਣ ਤੱਕ ਪਤਾ ਨਹੀਂ ਮਨ ਕਰਕੇ ਤਨ ਕਰਕੇ। ਸਾਧ ਸੰਗਤ ਜੀ, ਨਿੰਦਿਆ, ਈਰਖਾ, ਝੂਠ ਇਤਿਆਦਿਕ ਚੁਗਲੀਆਂ, ਸਾਧ ਸੰਗਤ ਜੀ ਕਿੰਨਾ ਦਬਾਇਕ ਹੈ, ਇਹ ਵੀ ਪਾਪ ਰੂਪ ਹੈ। ਸਾਧ ਸੰਗਤ, ਇਉਂ ਤੂੰ ਕਰਦਾ ਜਾ ਰਿਹਾ, ਪਾਪਾਂ ਦੀ ਪੰਡ ਵੱਡੀ ਹੁੰਦੀ ਜਾ ਰਹੀ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ ਅੱਗੇ। ਨਾਹੇ ਤਾ ਪਾਹੀ ਪਾਹੀ, ਨਹੀਂ ਭਾਈ ਜੇ ਗੁਨਾਹ ਨਾ ਛੱਡੇ ਨਾ ਕਰਨੇ, ਗੁਰੂ ਸਾਹਿਬ ਜੀਆਂ ਦੀ ਬਖਸ਼ ਕੀਤੀ, ਗੁਰਮਤਿ ਮਤ ਨਾ ਧਾਰਨ ਕੀਤੀ, ਗੁਰੂ ਕਾ ਉਪਦੇਸ਼ ਚਿੱਤ ਵਿੱਚ ਨਾ ਵਸਾਇਆ, ਨਾਹੇ ਤਾਂ ਪਾਹੀ ਪਾਹੀ। ਫਿਰ ਸਾਧ ਸੰਗਤ ਜੀ ਉਹਨਾਂ ਨੂੰ ਪਾਹੀ ਜਿਹੜੀ ਜੁੱਤੀ ਹੈ ਨਾ ਜਮਾਂ ਦੀ, ਇਤਿਆਦਿਕ ਪਨਹੀ ਸ਼ਬਦ ਵੀ ਆਇਆ ਹੈ। ਪਾਤਸ਼ਾਹ ਜੀ ਕਿਰਪਾ ਕਰਦੇ ਨੇ ਭਾਈ ਫਿਰ ਐਸੇ ਗੁਨਾਹ ਕਰਨ ਵਾਲਿਆਂ ਦੇ ਸਿਰਾਂ ਦੇ ਵਿੱਚ ਅੰਤ ਨੂੰ ਨਾਹੇ ਤਾਂ ਪਾਹੀ ਪਾਹੀ ਜੁੱਤੀਆਂ ਪੈਂਦੀਆਂ ਨੇ। ਜਮ ਕਾ ਡੰਡ ਮੂੰਡ ਮੈਂ ਲਾਗੈ, ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਹੇਗਾ। ਇਹ ਚੋਟਾਂ ਭਾਈ ਫਿਰ ਉਹਨਾਂ ਦੇ ਬਾਰ-ਬਾਰ ਜਗਤ ਦੇ ਵਿੱਚ ਵੀ ਪਰਲੋਕ ਦੇ ਵਿੱਚ ਵੀ ਵੱਜਦੀਆਂ ਨੇ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਭਾਈ ਚੰਗਿਆਈਆਂ ਬੁਰਿਆਈਆਂ ਬਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਉਂ ਸਾਧ ਸੰਗਤ ਜੀ ਉਹਨਾਂ ਨੂੰ ਖੁਆਰ ਹੋਣਾ ਪੈਂਦਾ ਹੈ। ਮਹੱਲਾ ਪਹਿਲਾ। ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁਖ।